ਅੱਜ ਅਸੀਂ ਰਮਦਾਸ ਬਲਾਕ ਦੇ ਅੱਗੇ ਧਰਨਾ ਦਿੱਤਾ, ਕਾਂਗਰਸ ਪਾਰਟੀ ਵੱਲੋਂ ਧਰਨਾ ਦਿੱਤਾ ਗਿਆ। ਖਾਸ ਕਰਕੇ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਸਾਬਕਾ ਐਮਐਲਏ, ਤੇ ਜਿੰਨੇ ਰਮਦਾਸ ਬਲਾਕ ਦੇ ਪਿੰਡ ਪੈਂਦੇ ਨੇ, ਉਹਨਾਂ ਦੇ ਵਰਕਰ ਸਾਹਿਬਾਨ ਇੱਥੇ ਪਹੁੰਚੇ ਨੇ। ਰੋਸ ਧਰਨਾ ਅਸੀਂ ਦਿੱਤਾ ਹੈ BDO ਸਾਹਿਬ ਦੇ ਖਿਲਾਫ, ਮੌਜੂਦਾ ਸਰਕਾਰ ਦੇ ਖਿਲਾਫ ਤੇ ਖਾਸ ਕਰਕੇ ਜਿਹੜੇ ਪੰਚਾਇਤ ਸੈਕਟਰੀ ਨੇ ਉਹਨਾਂ ਦੇ ਖਿਲਾਫ ਅੱਜ ਦਾ ਧਰਨਾ ਦਿੱਤਾ ਹੈ, ਕਿਉਂਕਿ 2 ਦਿਨ ਹੋ ਗਏ ਨੇ ਅਸੀਂ ਸਾਡੇ ਵਰਕਰ ਸਾਹਿਬਾਨ ਜਿਹੜੇ ਚਾਹਵਾਨ ਨੇ, ਜਿਨ੍ਹਾਂ ਨੇ ਇਲੈਕਸ਼ਨਾਂ ਲੜਨੀਆਂ, ਭਾਵੇਂ ਉਹ ਸਰਪੰਚੀ ਦੀਆਂ ਹੋਣ, ਭਾਵੇਂ ਉਹ ਮੈਂਬਰਾਂ ਦੀਆਂ ਹੋਣ, ਉਹ ਇੱਥੇ ਆ ਕੇ ਆਪਣੀਆਂ ਚੁੱਲ੍ਹੇ ਟੈਕਸ ਦੀਆਂ ਰਸੀਦਾਂ ਮੰਗਦੇ ਨੇ, ਐਨਓਸੀ ਮੰਗਦੇ ਨੇ, ਲੇਕਿਨ ਕੋਈ ਇੱਥੇ ਪੰਚਾਇਤ ਸੈਕਟਰੀ ਮੌਜੂਦ ਨਹੀਂ, ਕੋਈ ਇੱਥੇ ਕੋਈ ਇਹਨਾਂ ਦਾ ਅਫਸਰ ਮੌਜੂਦ ਨਹੀਂ। ਤੇ ਹਮੇਸ਼ਾ ਦੀ ਤਰ੍ਹਾਂ ਜੋ ਚੋਣ ਪ੍ਰਕਿਰਿਆ ਵਧੀਆ ਚੱਲਦੀ ਹੁੰਦੀ ਸੀ, ਤੇ ਇਸ ਵਾਰ ਜੋ ਆਮ ਆਦਮੀ ਦੀ ਸਰਕਾਰ ਦੀ ਹੈਗੀ ਹੈ ਵਰਕਿੰਗ, ਉਹ ਸਾਹਮਣੇ ਆਈ ਹੈ। ਸਾਰਿਆਂ ਨੂੰ ਅਫਸਰਾਂ ਨੂੰ ਹਦਾਇਤਾਂ ਮਿਲੀਆਂ ਨੇ ਕਿ ਕਾਂਗਰਸ ਪਾਰਟੀ ਤੇ ਦੂਜੀਆਂ ਪਾਰਟੀਆਂ ਨੂੰ ਕੋਈ ਰਸੀਦਾਂ ਨਾ ਮਿਲਣ, ਕੋਈ ਉਹਨਾਂ ਨੂੰ ਕਾਗਜ਼ ਪੱਤਰ ਨਾ ਦਿੱਤਾ ਜਾਏ, ਤਾਂ ਕਿ ਇਹ ਸਿੱਧੇ ਤੌਰ ਤੇ ਇਹਨਾਂ ਦੇ ਜਿਹੜੇ ਆਮ ਆਦਮੀ ਦੇ ਵਰਕਰ ਨੇ ਉਹ ਚੋਣ ਜਿੱਤ ਸਕਣ। ਲੇਕਿਨ ਇਹਨਾਂ ਨੂੰ ਵੀ ਵਿੱਚੋਂ ਪਤਾ ਕਿ ਜਿਹੜੇ ਲੋਕ ਨੇ, ਸਧਾਰਨ ਲੋਕ ਨੇ ਪਿੰਡਾਂ ਦੇ, ਉਹ ਆਮ ਆਦਮੀ ਪਾਰਟੀ ਦੇ ਉਲਟ ਨੇ ਤੇ ਨਾਲ ਕਾਂਗਰਸ ਪਾਰਟੀ ਦੇ ਜਿੰਨੇ ਵਰਕਰ ਨੇ ਉਹਨਾਂ ਦਾ ਮਨੋਬਲ ਬਹੁਤ ਤਗੜਾ ਹੈ ਤੇ ਬੜੇ ਚੰਗੇ ਢੰਗ ਨਾਲ ਉਹ ਮਿਹਨਤ ਕਰ ਰਹੇ ਨੇ। ਤੇ ਹੁਣ ਮੈਨੂੰ ਇੰਨਾ ਵੀ ਯਕੀਨ ਹੈ ਕਿ ਜਿੰਨੀਆਂ ਇਲੈਕਸ਼ਨਾਂ ਹੋਣਗੀਆਂ ਉਹਦੇ ਚ ਕਾਂਗਰਸ ਪਾਰਟੀ ਦੇ ਵੱਡੇ ਤੌਰ ਤੇ ਸਰਪੰਚ ਜਿੱਤਣਗੇ। ਸੋ ਅੱਜ ਦਾ ਜਿਹੜਾ ਰੋਸ ਧਰਨਾ ਇਸ ਅਸੀਂ ਕਾਰਨ ਦਿੱਤਾ ਗਿਆ।
ਅੱਜ ਧਰਨਾ ਪ੍ਰਦਰਸ਼ਨ।
ਪੰਚਾਇਤ ਦੀਆਂ ਇਲੈਕਸ਼ਨਾਂ ਅਨਾਉਂਸ ਹੋਈਆਂ ਔਰ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਜਦੋਂ ਪ੍ਰੋਸੈਸ ਸ਼ੁਰੂ ਹੁੰਦਾ ਆ, ਉਹ ਇਲੈਕਸ਼ਨ ਕਮਿਸ਼ਨ ਬੜੇ ਬਾਖੂਬੀ ਢੰਗ ਤਰੀਕੇ ਨਾਲ ਉਹ ਦੱਸ ਦਿੰਦੀ ਆ ਵੀ ਕਿੱਦਾਂ ਇਲੈਕਸ਼ਨ ਲੜਨੀ ਹੈ।
ਸੁਰਜੀਤ ਸਿੰਘ,
ਉਹਨਾਂ ਨੇ ਰੂਲਸ ਵੀ ਦੱਸਤੇ ਤੇ ਫਾਈਲਾਂ ਕਿੱਦਾਂ ਭਰਨੀਆਂ ਨੇ ਉਹ ਵੀ ਦੱਸਤੀਆਂ ਔਰ ਬੜਾ ਕਲੀਅਰ ਕੱਟ ਹੈ ਵੀ ਕੋਈ ਵੀ ਵਿਅਕਤੀ ਜਿਹੜਾ ਇਲੈਕਸ਼ਨ ਲੜਨੀ ਚਾਹੁੰਦਾ ਹੈ, ਜੇ ਉਹਨੂੰ ਕਿਸੇ ਕਾਗਜ਼ ਦੀ ਲੋੜ ਆ ਤੇ BDO ਸਾਹਿਬ ਤੇ ਉਹਨਾਂ ਦਾ ਸਟਾਫ ਹਮੇਸ਼ਾ ਹੀ ਇੱਥੇ ਜਦੋਂ ਇਲੈਕਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਇੱਥੇ ਹੋਏਗਾ ਔਰ ਜਿਹੜਾ ਵਿਅਕਤੀ ਆਏਗਾ, ਜਿਹੜੀ ਚੀਜ਼ ਦੀ ਲੋੜ ਹੈ ਉੱਥੋਂ ਲੈ ਕੇ ਚਲੇ ਜਾਏਗਾ।
ਤੇ ਬਾਕੀ ਜਿੰਨੇ ਆਪਣੀ ਡਿਊਟੀ ਵਾਲੀ ਕੁਰਸੀ ਤੇ ਨਹੀਂ ਕੱਟ ਦੋ,
ਲੇਕਿਨ ਇਹਨਾਂ ਨੇ ਉਹਨਾਂ ਦੀਆਂ ਹਦਾਇਤਾਂ ਤੋਂ ਉਲਟ ਸਾਰੇ ਪੰਚਾਇਤ ਸੈਕਟਰੀ ਆਪਣੇ ਘਰ ਬੁਲਾ ਲਏ ਔਰ ਉਹਨਾਂ ਨੂੰ ਹਦਾਇਤ ਕਰਤੀ ਕਿ ਤੁਸੀਂ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦੇਣਾ, ਕਿਸੇ ਨੂੰ ਐਨਓਸੀ ਨਹੀਂ ਦੇਣੀ। ਕੋਈ ਪਹਿਲਾਂ ਤੇ ਸਾਨੂੰ ਆਪਣੀ ਵੋਟਰ ਸੂਚੀ ਨਹੀਂ ਸੀ ਦਿੰਦੇ, ਬੜੀ ਮੁਸ਼ਕਲ ਅਸੀਂ ਵੋਟਰ ਸੂਚੀਆਂ ਲਈਆਂ, ਉਹ ਵੀ ਐਸਡੀਐਮ ਸਾਹਿਬ ਦੇ ਦਫ਼ਤਰੋਂ ਲਈਆਂ। ਹੁਣ ਜਿਹੜੀ ਦਿੱਕਤ ਆ ਰਹੀ ਹੈ ਉਹ ਆ ਰਹੀ ਹੈ ਐਨਓਸੀ ਦੀ ਤੇ ਨਾਲ ਚੁੱਲ੍ਹਾ ਟੈਕਸ ਦੀ। ਅੱਜ ਜਿਹੜਾ ਧਰਨਾ ਲੱਗਣ ਜਾ ਰਿਹਾ ਹੈ ਔਰ ਜਿਹੜੇ ਅਸੀਂ ਧਰਨੇ ਤੇ ਬੈਠੇ ਆ, ਇਹੋ ਹੀ ਕਾਰਨ ਹੈ ਕਿ ਨਾ ਤਾਂ BDO ਸਾਹਿਬ ਸੁਣਵਾਈ ਕਰ ਰਹੇ ਨੇ ਤੇ ਨਾ ਕੋਈ ਉੱਤੇ ਏਡੀਸੀ ਜਿਹੜੇ ਮੈਮ ਨੇ ਡਿਵੈਲਪਮੈਂਟ, ਜਿਨ੍ਹਾਂ ਦੀ ਇਸ ਵੇਲੇ ਸਾਰੀ ਜ਼ਿੰਮੇਵਾਰੀ ਹੈ ਸਾਡੇ Amritsar ਸ਼ਹਿਰ, ਉਹਨਾਂ ਦੇ ਹੱਥ ਵੀ ਖੜੇ ਨੇ। ਉਹ ਆਪਣਾ ਰਿਟਨ ਤੇ ਆਪਣਾ ਹੁਕਮ ਦਿੰਦੇ ਨੇ ਟੈਲੀਫੋਨਿਕਲੀ, ਉਹ ਵੀ ਨਹੀਂ ਕਿਸੇ ਪੰਚਾਇਤ ਸੈਕਟਰੀ ਤੇ BDO ਨੇ ਸੁਣਿਆ। ਅਸੀਂ ਲੱਭ ਲੱਭ ਥੱਕ ਗਏ BDO ਆਪਣਾ, ਜਿੰਨੇ ਪੰਚਾਇਤ ਸੈਕਟਰੀ ਨੇ ਫੋਨ ਉਹਨਾਂ ਬੰਦ ਕੀਤੇ ਨੇ ਔਰ ਉਹ ਕਿਸੇ ਨੂੰ ਕੋਈ ਕਾਗਜ਼ ਨਹੀਂ ਮਿਲ ਰਿਹਾ। ਅੱਜ ਅਸੀਂ ਇਹਨਾਂ ਕੋਲ ਆਸ਼ਵਾਸਨ ਦੇ ਕੇ ਲੈ ਕੇ ਜਾਣਾ ਕਿ ਕੋਈ ਵਿਅਕਤੀ ਸਾਡਾ ਇੱਥੇ ਆਉਂਦਾ ਜਿਹੜਾ ਕਾਗਜ਼ ਭਰਨੀ ਚਾਹੁੰਦਾ ਹੈ ਤੇ ਉਹਨੂੰ ਤੁਸੀਂ ਲਾਜ਼ਮੀ ਤੌਰ ਤੇ ਚੁੱਲ੍ਹਾ ਟੈਕਸ ਤੇ ਐਨਓਸੀ ਦਿੱਤੀ ਜਾਵੇ। ਕਿਸੇ ਚੀਜ਼ ਦੀ ਹੋਰ ਲੋੜ ਹੈ, ਉਹ ਵੀ ਸਾਨੂੰ ਦਿੱਤੀ ਜਾਵੇ। ਸਾਡੀਆਂ ਫਾਈਲਾਂ ਜਿਹੜੀਆਂ ਨੇ, ਉਹ ਸਾਡੀਆਂ ਤੁਸੀਂ ਤਰੀਕੇ ਦੇ ਨਾਲ ਉਹ ਲੈ ਲਓ। ਜੋ ਸਿਸਟਮ ਹੈ ਉਹਨੂੰ ਅਡਾਪਟ ਕਰੋ, ਧੱਕਾਸ਼ਾਹੀ ਨਾ ਕਰੋ। ਇਸ ਵੇਲੇ ਜੋ ਲੱਗਦਾ ਪਿੰਡਾਂ 'ਚ, ਜਿਸ ਤਰੀਕੇ ਨਾਲ ਇਹਨਾਂ ਸਰਕਾਰ ਦਾ ਵਤੀਰਾ ਆ, ਲੋਕ ਇਹਨਾਂ ਦੇ ਤਰੀਕੇ ਤੋਂ ਨਾਰਾਜ਼ ਹੋ ਕੇ ਤੇ ਇਹਨਾਂ ਦੇ ਉਲਟ ਜਾ ਰਹੇ। ਔਰ ਦੇਖਿਓ, ਜਿਨ੍ਹਾਂ ਨੂੰ ਇਹ ਕਹਿ ਰਹੇ ਨੇ ਵੀ ਅਸੀਂ ਸਰਪੰਚ ਬਣਾਉਣਾ, ਲੋਕਾਂ ਨੇ ਉਹਨਾਂ ਦੇ ਉਲਟ ਵੋਟਾਂ ਪਾ ਕੇ ਉਹਨਾਂ ਨੂੰ ਹਰਾਉਣਾ, ਆਪਣਾ ਬੰਦਾ ਜਿਤਾਉਣਾ। ਜੇ ਤੁਸੀਂ ਲੋਕਾਂ ਦੀਆਂ ਵੋਟਾਂ ਲੈਣੀਆਂ ਨੇ ਨਾ, ਤੇ ਉਹਨਾਂ ਨੂੰ ਤੁਸੀਂ ਜਿੱਤ ਕੇ ਲਵੋ, ਉਹਨਾਂ ਦੀ ਸੇਵਾ ਕਰਕੇ ਲਓ। ਤੁਸੀਂ ਦਬਕੇ ਮਾਰਦੇ ਹੋ ਵੀ ਮੈਂ ਤੇ ਇਹਨੂੰ ਬਣਾਉਣਾ, ਹੋਰ ਕਿਸੇ ਦੀ ਜ਼ਰੂਰਤ ਨਾ ਹੋਵੇ ਕੋਈ ਖਲੋਣ ਦੀ, ਇੱਥੋਂ ਨਿਕਲ ਜਾਓ, ਇੱਥੋਂ ਦੌੜ ਜਾਓ। ਉਹ ਲੋਕਾਂ ਦੇ ਮਨ 'ਚ ਬਹਿ ਗਈ ਆ। ਔਰ ਸਾਨੂੰ ਇਸ ਗੱਲ ਦਾ ਇੰਨਾ ਕੁ ਫਾਇਦਾ ਹੋਣ ਡਿਆ, ਜਿਸ ਤਰੀਕੇ ਨਾਲ ਇਲੈਕਸ਼ਨ ਚੱਲਣ ਡਈ ਆ, ਲੋਕ ਸਾਡੇ ਨਾਲ ਜੁੜਦੇ ਜਾਂਦੇ ਨੇ। ਸਾਨੂੰ 2027 ਦਾ ਟੀਚਾ ਹੈ ਔਰ ਆਹੋ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਨੇ ਨਾ, ਇਹਨਾਂ ਨੇ ਸਾਡਾ ਮੁੱਢ ਅਸਲੀ ਬੰਨਣਾ ਔਰ ਲੋਕਾਂ ਨੇ ਨਾਲ ਜੁੜਨਾ ਹੈ। ਔਰ ਤੁਸੀਂ ਦੇਖਿਓ ਵੀ ਆਉਣ ਵਾਲੀ ਸਰਕਾਰ ਜਿਹੜੀ ਆ, ਉਹ ਕਾਂਗਰਸ ਦੀ ਬਣਨੀ ਆ। ਬਣਾਉਣੀ ਭਰਾਵਾਂ ਨੇ ਆ, ਇਹਨਾਂ ਲੋਕਾਂ ਨੇ ਬਣਾਉਣੀ ਆ ਜਿਹੜੇ ਇਸ ਵੇਲੇ ਦੁਖੀ ਹੋਏ ਬੈਠੇ ਨੇ। ਸੋ ਇਹ ਜਿਹੜਾ ਧਰਨਾ ਆ, ਇਹਨਾਂ ਸਬੰਧ ਚ ਆਏ ਆ। BDO ਸਾਹਿਬ ਨੂੰ ਅਸੀਂ ਮੈਮੋਰੰਡਮ ਤੇ ਕੀ ਦੇਣਾ ਆ, ਚੇਤਾਵਨੀ ਦੇ ਕੇ ਚੱਲੇ ਆ। ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਏਡੀਸੀ ਮੈਮ ਨਾਲ ਵੀ ਗੱਲ ਹੋਈ ਆ ਔਰ ਉਹਨਾਂ ਨੂੰ ਦੱਸ ਕੇ ਆਇਆ ਵੀ ਅਸੀਂ ਉੱਥੇ ਧਰਨਾ ਦੇਣ ਜਾ ਰਹੇ ਹਾਂ ਔਰ ਤੁਹਾਡੇ ਪੰਚਾਇਤ ਸੈਕਟਰੀ ਇਹ ਚੈੱਕ ਕਰ ਰਹੇ ਆ ਵੀ ਉੱਥੇ ਬੈਠਦੇ ਨੇ, ਸਾਨੂੰ ਚੁੱਲ੍ਹਾ ਟੈਕਸ ਦਿੰਦੇ ਨੇ, ਸਾਨੂੰ ਐਨਓਸੀ ਦਿੰਦੇ ਆ ਕਿ ਨਹੀਂ ਦਿੰਦੇ। ਇਹ ਅਸੀਂ ਆਸ਼ਵਾਸਨ ਇਹਨਾਂ ਕੋਲ ਲੈਣਾ।
ਸੋ ਸਰ ਜੀ, ਬਾਹਰ ਕੀ ਕਹਿਣਾ ਚਾਹੁੰਦੇ ਹੋ? ਚੁੱਲ੍ਹਾ ਟੈਕਸ ਵੀ ਕਹਿ ਰਹੇ ਕਿ
ਅੱਛਾ, ਇੱਕ ਐਸਐਚਓ ਸਾਹਿਬ ਗੱਲ ਸੁਣ, ਇਹਨਾਂ ਨੂੰ ਖਾਣਾ ਮੈਂ ਆਪਣੇ ਕੋਲੋਂ ਭੇਜ ਦਿੰਦਾ, ਇਹਨੂੰ ਰੋਟੀ ਵੀ ਇੱਥੇ ਖਵਾਉਣੀ ਜਾਂਦੀ।
ਦੇਖੋ ਜੀ, ਜਿੰਨੇ ਕਿਸੇ ਨੇ ਵੀ ਸਾਨੂੰ ਅਪਲਾਈ ਕੀਤਾ ਹੋਇਆ ਐਨਓਸੀ ਵਾਸਤੇ, ਚੁੱਲ੍ਹਾ ਟੈਕਸ ਵਾਸਤੇ, ਤਾਂ ਮੇਰੇ ਪੰਚਾਇਤ ਸਕੱਤਰ ਸਾਰੇ ਦਫ਼ਤਰ ਬੈਠੇ ਹੋਏ ਆ ਤੇ ਸਭ ਨੂੰ ਅਸੀਂ ਦੇ ਰਹੇ ਹਾਂ ਚੁੱਲ੍ਹਾ ਟੈਕਸ ਤੇ ਐਨਓਸੀ ਦੀ ਰਸੀਦ।
ਵੀਡੀਓ ਸਾਹਿਬ ਨਹੀਂ ਨਹੀਂ,
ਕਿਹਾ ਜਾ ਰਿਹਾ ਕਿ ਕੁਝ ਸੈਕਟਰੀ ਨਹੀਂ ਬੈਠੇ, ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਹੇ।
ਨਹੀਂ ਨਹੀਂ, ਕੁਛ ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਵੇਰ ਦੇ ਮੇਰੇ ਦਫ਼ਤਰ 'ਚ ਬੈਠੇ ਹੋਏ ਆ, ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਇੱਥੇ ਹਾਜ਼ਰ ਨੇ।
ਇੱਥੋਂ ਨਹੀਂ ਜਾਣ ਦੇਣਾ ਹੁਣ ਕਿਸੇ ਨੂੰ, ਜੇ ਨਹੀਂ ਤਾਂ ਇੱਥੇ ਬਾਹਰ ਬਹਿ ਜਾਂਦੇ ਅਸੀਂ ਸਾਰੇ।
ਜੇ ਕੋਈ ਨਹੀਂ ਹਾਜ਼ਰ ਹੋਵੇਗਾ ਤੇ ਕਾਰਵਾਈ ਕੀਤੀ ਜਾਏਗੀ।
ਹਾਂਜੀ, ਚਲੋ ਧੰਨਵਾਦ ਜੀ ਸਾਰਿਆਂ ਦਾ ਤੁਹਾਡਾ ਜਿਹੜਾ।
ਬਿਲਕੁਲ ਜੀ, ਬਿਲਕੁਲ।